ਪਿੱਤੀ ਦੇ ਰਾਤ ਮਾਛੀਵਾੜਾ ਨੇੜੇ ਵਗਦੀ ਸਰਹੰਦ ਨਹਿਰ ਵਿੱਚ ਮਜ਼ਦੂਰਾਂ ਨਾਲ ਭਰੀ ਸਕੋਰਪਿਓ ਪਲਟ ਗਈ ਜਿਸ ਵਿੱਚ ਡੁੱਬਣ ਕਾਰਨ ਇੱਕ ਵਿਅਕਤੀ ਕੁਲਵਿੰਦਰ ਸਿੰਘ ਵਾਸੀ ਪਿੰਡ ਅਲੀਕੇ ਜ਼ਿਲ੍ਹਾ ਬਠਿੰਡਾ ਦੀ ਮੌਤ ਹੋ ਗਈ ਜਦਕਿ ਡਰਾਈਵਰ ਗੁਰਲਾਲ ਸਿੰਘ ਤੇ ਪੁਸ਼ਪਿੰਦਰ ਸਿੰਘ ਬਲਕਾਰ ਸਿੰਘ ਬਲਕਾਰ ਸਿੰਘ ਜਸਵਿੰਦਰ ਸਿੰਘ ਜ਼ਖਮੀ ਹੋ ਗਏ ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਅਲੀਕੇ ਦੇ ਸਾਰੇ ਵਾਸੀ ਖੇਤਾਂ ਵਿੱਚ ਪਾਈਪਾਂ ਪਾਉਣ ਦਾ ਕੰਮ ਕਰਦੇ ਸਨ ਜੋ ਕਿ ਬਠਿੰਡਾ ਤੋਂ ਰੋਪੜਵਾਲ ਜਾ ਰਹੇ ਸਨ ਕਿ ਰਾਤ ਕਰੀਬ 10 ਵਜੇ ਸਰਹੰਦ ਨਹਿਰ ਦੇ ਪਵਾਦ ਪੁਲ ਨੇੜੇ ਇਹਨਾਂ ਦੀ ਸਕੋਰਪਿਓ ਕਾਰ ਸੰਤੁਲਨ ਵਾਹ ਨਹਿਰ ਵਿੱਚ ਜਾ ਡਿੱਗੀ ਮੈਂ ਹਰਜਿੰਦਰ ਸਿੰਘ ਪਿੰਡ ਬੈਲੋਲਪੁਰ ਤੋਂ ਜੀ ਮੈਂ ਇੰਡੀਅਨ ਆਰਮੀ 1550 ਫਸਟ ਬਲ ਅਰੇਜਮੈਂਟ ਦਾ ਸਿਪਾਹੀ ਆ ਜੀ ਮੈਂ ਕਾਰਗਿਲ ਆਪਰੇਸ਼ਨ 'ਚ ਮੈਂ ਬੰਬ ਨਾਲ ਉੜ ਗਿਆ ਸੀ ਕਾਰਗਿਲ ਜੰਗ 'ਚ ਮੈਂ ਨਾ ਜੀ ਕੱਲ ਰਾਤ ਨੂੰ ਮਰੇ ਭਾਨਜੇ ਦੀ ਮੈਰਿਜ ਸੀ ਕਪੂਰਥਲੇ ਤੋਂ ਆ ਰਹੇ ਸੀ ਅਸੀਂ ਰਾਤ ਨੂੰ 11 ਵਜੇ ਦੋ ਮੇਰੇ ਬੇਟੇ ਸੀ ਨਾਲ ਇੱਕ ਭਤੀਜਾ ਸੀ ਤੇ ਅਸੀਂ ਆ ਰਹੇ ਸੀ ਸਾਡੇ ਰਹਿਰ ਤੇ ਆਂਦਿਆਂ ਦੇ ਪਵਾਦ ਦੇ ਪੁਲ ਕੋਲ ਇੱਕ ਗੱਡੀ ਅੱਗੇ ਜਾ ਰਹੀ ਮੇਰਾ ਬੇਟਾ ਗੱਡੀ ਚਲਾ ਰਿਹਾ ਸੀ ਕਹਿੰਦਾ ਡੈਡੀ ਵੀ ਗੱਡੀ ਇੱਧਰ ਨੂੰ ਗਈ ਗੱਡੀ ਨਹਿਰ 'ਚ ਗੱਡੀ ਆ ਇਹ ਮੈਂ ਇਹਨੂੰ ਕਿਹਾ ਰੋਕ ਗੱਡੀ ਦੇਖੀਏ ਜਦੋਂ ਮੈਂ ਗੱਡੀ ਰੋਕੀ ਅਸੀਂ ਦੇਖਿਆ ਨੀਚੇ ਤਾਂ ਗੱਡੀ ਨਹਿਰ ਦੇ ਵਿੱਚ ਰੋਲਾ ਰੁਪਾ ਪੈ ਰਿਹਾ ਸੀ ਗੱਡੀ ਨਹਿਰ ਦੇ ਵਿੱਚ ਸਕਾਰਪਿਓ ਗੱਡੀ ਕਾਲੇ ਰੰਗ ਦੀ ਵਿੱਚ ਡਿੱਗੀ ਤੇ ਮੈਂ ਦੰਦ ਦੇ ਕੇ ਉੱਤਰ ਕੇ ਜਾਨੂ ਆਪਣੇ ਬੂਟਵਾੜ ਖੋਲ ਕੇ ਉਤਰ ਲੱਗਾ ਉਹ ਮਨਲਾ ਜ਼ਿਆਦਾ ਡਾਊਨ ਹੋਣ ਕਰਕੇ ਤੁਹਾਨੂੰ ਦੱਸਾ ਦਿੰਨੇ ਆ ਜੀ ਉਦੋਂ ਮੇਰਾ ਵੀ ਪੈਰ ਫਿਸ ਗਿਆ ਮੈਂ ਵੀ ਨਾਲ ਹੀ ਗਿਰਦਾ ਲੋਟਰੀਆਂ ਖਾਂਦਾ ਨਹਿਰ ਦੇ ਵਿੱਚ ਲਾ ਗਿਆ ਫਿਰ ਜਾ ਕੇ ਮੈਂ ਅੱਗੇ ਸਾਈਡ ਵਾਲੀ ਖਿੜਕੀ ਵਾਲਾ ਸ਼ੀਸ਼ਾ ਭੰਨੇਆ ਤੇ ਜਾਨੂ ਮੇਰੇ ਬੱਚੇ ਦੋਨੇ ਵੱਡਾ ਲੜਕਾ ਮੇਰਾ ਜਰਲੀਨਪ੍ਰੀਤ ਸਿੰਘ ਗੀਨੀ 18 ਸਾਲ ਛੋਟਾ ਹਰਕੀਰਤ ਸਿੰਘ 17 ਸਾਲ ਮਨ ਲਾ ਉਹ ਵੀ ਜਦੇ ਡੈਡ ਦੇ ਨਾਲ ਹੀ ਮੇਰੇ ਆਪਣੀਆਂ ਪੈਂਟਾਂ ਬੂਟ ਉਤਾਰ ਕੇ ਆਵੜੇ ਤੇ ਫਿਰ ਮੈਂ ਕੀ ਕਰਿਆ ਜੀ ਮੈਂ ਗੱਡੀ ਦੇ ਉਹਨਾਂ ਨੂੰ ਬੱਚਾ ਮੈਂ ਤੋਂ ਸ਼ੀਸ਼ਾ ਭੰਨੇਆ ਤੇ ਉਹਨਾਂ ਨੂੰ ਕੱਟਣਾ ਸ਼ੁਰੂ ਕਰੇ ਇੱਕ ਬੱਚੇ ਨੇ ਮੈਂ ਦੇ ਵਿੱਚ ਖੜਿਆ ਮੇਰਾ ਪੇੜ ਫੜ ਕੇ ਟੁੱਟਿਆ ਆਇਆ ਇੱਕ ਉੱਪਰ ਖੜਾ ਕੀਤਾ ਮੈਂ ਇਕੱਲੇ-ਇਕੱਲੇ ਨੂੰ ਕੱਢ ਕੇ ਉਹਨਾਂ ਨੂੰ ਦੇ ਰਿਆ ਸੀ ਉਹ ਖਿੱਚ-ਖਿੱਚ ਕੇ ਦੂਜਾ ਲੈ ਕੇ ਜਾ ਰਿਹਾ ਸੀ ਉਹਨਾਂ ਵਿੱਚੋਂ ਜੀ ਪੰਜ ਬੰਦੇ ਤਾਂ ਮਤਲਬ ਡੈਥ ਹੋ ਗਈ ਬਚ ਗਏ ਇੱਕ ਬੰਦੇ ਦੀ ਡੈਥ ਹੋ ਗਈ ਪੰਜ ਜਿਉਂਦੇ ਕੱਢ ਲਏ ਇੱਕ ਬਹੁਤ ਜ਼ਿਆਦਾ ਸਰੀਅਸ ਸੀ ਮੌਜੀ ਛਾਤੀ-ਛੂਤੀ ਦੇ ਪੰਪ-ਪੰਪ ਮਾਰੇ ਉਹ ਵੀ ਬੰਦਾ ਉਸ ਵਿੱਚ ਆ ਗਿਆ ਇੱਕ ਦਾ ਸਿਰ ਖੁੱਲ ਗਿਆ ਇੱਥੋਂ ਉਹਦੇ ਮੇਰੀ ਗੱਡੀ 'ਤੇ ਸਰੋਪੇ ਪਏ ਸੀ ਮੈਂ ਸਰੋਪੇ ਬੰਨ ਤੇ ਸਿਰ ਜੋੜਿਆ ਫੇਰ ਮੈਂ 100 ਨੰਬਰ ਤੇ ਫੋਨ ਕਰਿਆ ਮੈਂ ਗੱਲ ਬਣੀ ਇਹ 1 ਅੱਧਾ ਪੌਣਾ ਘੰਟਾ ਕੁਛ ਨਹੀਂ ਮੈਨੂੰ ਕੋਈ ਹੈਲਪ ਮਿਲੀ ਨਾ ਪੁਲਿਸ ਆਈ ਨਾ ਕੋਈ ਹੋਰ ਫਿਰ 1 ਘੰਟੇ ਦੇ ਬਾਅਦ ਤਕਰੀਬਨ ਫਿਰ ਪੁਲਿਸ ਆਈ ਸਾਡੇ ਇਲਾਕੇ ਦੀ ਸਾਡੇ ਚੌਂਕੀਚਾਰ ਸਾਹਿਬ ਮਾਛੋੜਾ ਥਾਣਾ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਆਇਆ ਫਿਰ ਐਂਬੂਲੈਂਸ ਆਈ ਤੇ ਉਹਨਾਂ ਨੂੰ ਉਹਨਾਂ ਵਿੱਚ ਲੋਡ ਕਰਕੇ ਫਿਰ ਅਸੀਂ ਸਾਨੂੰ ਪਾਣੀ ਦੀ ਬਹੁਤ ਪਿਆਸ ਲੱਗੀ ਦੀ ਫਿਰ ਸਾਨੂੰ ਮੈਂ ਆਪਣੇ ਪਿੰਡ ਫੋਨ ਕੀਤਾ ਮੈਨੂੰ ਪਿੰਡੋਂ ਗੱਡੀ ਆਈ ਲੈਣ ਮੇਰਾ ਬਰਦਰ ਆਇਆ ਬੇਟਾ ਆਇਆ ਦੂਸਰਾ ਫਿਰ ਅਸੀਂ ਪਿੰਡ ਗਏ ਤੇ ਮੰਨ ਲਓ ਵੀ ਮੇਰੇ ਤਾਂ ਪੈਸੇ ਵੀ ਡਿੱਗ ਗਏ ਹੀ ਇੱਥੇ ਪਤਾ ਨਹੀਂ ਕੀ ਹੋਇਆ ਉਹ ਮਲਾਵੀ ਬੰਦੇ ਬਚ ਗਏ ਇੰਨੀ ਖੁਸ਼ੀ ਆ ਇਹ ਬਠੰਡੇ ਤੋਂ ਆ ਰਹੇ ਸੀ ਕੋਈ ਬੰਦੇ ਬੰਦੇ ਹੀ ਸੀ ਸਾਰੇ 25 26 30 ਸਾਲ ਤੋਂ ਥੱਲੇ ਬਠੰਡੇ ਤੋਂ ਆ ਰਹੇ ਸੀ ਰੋਪੜ ਜਾਣਾ ਸੀ ਇਹਨਾਂ ਨੇ ਤੇ ਉਹਨਾਂ ਚੋਂ ਇੱਕੋ ਹੀ ਡੈਥ ਹੋਈ ਆ ਲੇਕਿਨ ਪੰਜ ਬਚ ਚੁੱਕੇ ਨੇ ਫਿਰ ਉਹ ਲੈ ਗਏ ਸੀ ਪੁਲਿਸ ਉਹਨਾਂ ਨੂੰ ਬੱਸ ਜੀ ਇੱਕਨ ਦੇ ਤੁਸੀਂ ਵੀ ਪਲੀਜ਼ ਇਹ ਜਾ ਵੀ ਦੇਖਦੇ ਹੋ ਕਦੇ ਭੱਜਣਾ ਨਹੀਂ ਛੱਡ ਕੇ ਮਦਦ ਹਨ ਹੈਲਪ ਕਰੋ ਕਿਸੇ ਦੀ ਥੋੜੀ ਵਜ ਨਾਲ ਜੇ ਕਿਸੇ ਦੀ ਜਾਨ ਵੱਜ ਜਵੇ ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਦੁਨੀਆ ਤੇ ਔਰ ਗੁਰਦੁਆਰੇ ਮੰਦਰਾਂ ਜਿਹਾ ਕਿ ਮੱਥੇ ਟੇਕਣ ਨਾਲ ਨਹੀਂ ਕੁਝ ਮਿਲਦਾ ਪਲੀਜ਼ ਹੈਲਪ ਕਰੋ ਐਦਾਂ ਕਿਸੇ ਦੀ ਜਾਨ ਬਚਾਓ ਇਹ ਸਭ ਤੋਂ بڑا ਪੁੰਨ ਹੈ ਵੈਕੀਰ ਜੀ ਗਾਂ ਖਾਲਸਾ ਵੈਕੀਰ ਜੀ ਫਤੇ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز